ਦੋਸਤੋ, ਤੁਸੀਂ ਸਭ ਨੇ ਸੋਸ਼ਲ media ਤੇ ਦੇਖ ਲਿਆ ਕਿ ਕਿਵੇਂ ਦਸ ਵਿਅਕਤੀਆਂ ਤੇ ਇੱਕ ਸਰਾਸਰ ਝੂਠੀ FIR ਦਰਜ ਕੀਤੀ ਗਈ, ਜਿਨ੍ਹਾਂ ਵਿੱਚ ਤਿੰਨ ਅਹਿਮ ਪੱਤਰਕਾਰ ਨੇ ਪੰਜਾਬ ਦੇ। ਮਿੰਟੂ ਗੁਰੂਸਰੀਆ, ਜਿਹੜਾ ਕਿ ਬਿਲਕੁਲ ਆਜ਼ਾਦ media ਦਾ ਰੋਲ ਅਦਾ ਕਰਦੇ ਨੇ, ਆਈ ਵਰਲਡ ਉਹਨਾਂ ਦਾ ਇੱਕ ਚੈਨਲ ਚੱਲਦਾ ਪੰਜਾਬ, ਜਿਹਦੇ ਤੇ ਬਹੁਤ ਅੱਛੇ ਸ਼ਬਦਾਂ 'ਚ ਉਹ ਪੰਜਾਬ ਸਰਕਾਰ ਦੀਆਂ ਨਾਕਾਮੀਆਂ ਔਰ ਇਹਨਾਂ ਦੀਆਂ ਜਿਹੜੀਆਂ ਜ਼ਿਆਦਤੀਆਂ ਨੇ ਪੰਜਾਬ 'ਚ, ਉਹਨੂੰ ਹਾਈਲਾਈਟ ਕਰਦੇ ਨੇ। ਇੱਕ ਤਾਂ ਉਹਨੂੰ ਨਾਮਜ਼ਦ ਕਰ ਦਿੱਤਾ, ਦੂਸਰਾ ਨਾਮਜ਼ਦ ਫਿਰ ਦੁਬਾਰਾ ਕੀਤਾ ਮਨਿੰਦਰਜੀਤ ਸਿੰਘ ਸਿੱਧੂ, ਲੋਕ ਆਵਾਜ਼ ਟੀਵੀ ਵਾਲੇ, ਔਰ ਤੀਸਰਾ ਨਾਮਜ਼ਦ ਕਰਤਾ ਇੱਕ ਆਰਟੀਆਈ ਦਾ ਐਕਟਿਵਿਸਟ ਮਨਿਕ ਗੋਇਲ, ਮਾਨਸਾ ਦੇ ਰਹਿਣ ਵਾਲੇ, ਜਿਨ੍ਹਾਂ ਦੇ ਪਿਛਲੇ ਦਿਨੀ ਚਾਚੇ ਦੇ ਦੁਕਾਨ ਤੇ ਹਮਲਾ ਵੀ ਕੀਤਾ ਗਿਆ ਸੀਗਾ। ਔਰ ਸੱਤ ਆਦਮੀ ਇਹਦੇ ਨਾਲ ਹੋਰ ਨਾਮਜ਼ਦ ਕਰਤੇ। FIR ਦੀ ਕਾਪੀ ਮੇਰੇ ਕੋਲ ਆ। ਲੁਧਿਆਣਾ ਸ਼ਹਿਰ 'ਚ ਇਹ FIR ਦਰਜ ਹੁੰਦੀ ਸਾਈਬਰ ਕ੍ਰਾਈਮ ਦੇ ਆਫਿਸ ਪੁਲਿਸ ਸਟੇਸ਼ਨ ਵਿੱਚ, FIR number ਸਤਵੰਜਾ, ਬਾਰਾਂ ਦਸੰਬਰ ਦੀ FIR ਦਰਜ ਕੀਤੀ ਗਈ ਹੈ ਇਹ ਬਾਰਾਂ ਦਸੰਬਰ ਦੀ। ਪਹਿਲਾਂ ਤਾਂ ਚੋਰਾਂ ਵਾਂਗੂ ਪੁਲਿਸ ਨੇ ਇਹਨੂੰ ਦਬਾ ਕੇ ਰੱਖਿਆ ਤੇ ਹੁਣ ਅਠਾਰਾਂ ਦਿਨ ਤੋਂ ਬਾਅਦ ਇਹ ਪਬਲਿਕ ਡੋਮੇਨ ਚ ਆਈ ਆ। ਮੈਂ ਸਮਝਦਾ ਕਿ ਇਹ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਦੀ ਬੁਖਲਾਹਟ ਹੈ। ਇਹਨੂੰ ਇਸੇ ਨੂੰ ਕਹਿੰਦੇ ਨੇ ਐਮਰਜੈਂਸੀ। ਉੱਨੀ ਸੌ ਪਚੱਤਰ ਚ ਐਮਰਜੈਂਸੀ ਲੱਗੀ ਸੀ ਤਾਂ ਅਖਬਾਰਾਂ ਵਾਲਿਆਂ ਨੂੰ ਮਨਾਹੀ ਕਰਤੀ ਸੀ ਕਿ ਤੁਸੀਂ ਸਰਕਾਰ ਦੇ ਖਿਲਾਫ ਕੋਈ ਸ਼ਬਦ ਨਹੀਂ ਲਿਖ ਸਕਦੇ, ਤੁਹਾਡੀ ਹਰ ਅਖਬਾਰ ਦੀ ਹਰ ਲਿਖੀ ਹੋਈ ਹਰ ਲਿਖਿਆ ਸ਼ਬਦ ਸੈਂਸਰ ਹੋਵੇਗਾ। ਅੱਜ ਪੰਜਾਬ ਦੇ ਵਿੱਚ ਅਨ ਐਲਾਨੀ ਐਮਰਜੈਂਸੀ ਦਾ ਮਾਹੌਲ ਚੱਲ ਰਿਹਾ ਮੇਰੇ ਵੀਰੋ। ਆਪੋਜੀਸ਼ਨ ਦੇ ਲੀਡਰਾਂ ਤੇ ਪਰਚੇ ਤਾਂ ਦਰਜ ਬਹੁਤ ਕੀਤੇ ਗਏ, ਕਾਰਕੁਨਾਂ ਤੇ ਵੀ ਬਹੁਤ ਪਰਚੇ ਦਰਜ ਕੀਤੇ ਗਏ। ਬਾਰ-ਬਾਰ ਉਹਨਾਂ ਪੱਤਰਕਾਰਾਂ ਨੂੰ ਟਾਰਗੇਟ ਕੀਤਾ ਜਾਂਦਾ ਜਿਹੜੇ ਸਰਕਾਰ ਦੇ ਖਿਲਾਫ ਬੋਲਣ ਦੀ ਹਿੰਮਤ ਰੱਖਦੇ ਨੇ, ਲਿਖਣ ਦੀ ਹਿੰਮਤ ਰੱਖਦੇ ਨੇ। ਇਹਦਾ ਮਤਲਬ ਕਲਮ ਤੇ ਹਮਲਾ ਕੀਤਾ ਭਗਵੰਤ ਮਾਨ ਤੇ ਕੇਜਰੀਵਾਲ ਨੇ। ਔਰ ਕੌਣ ਇਹ ਲੋਕ? ਕਹਿੰਦੇ ਅਸੀਂ ਅੰਦੋਲਨ ਚੋਂ ਨਿਕਲੇ ਹੋਏ ਖੁਦ ਆ। ਅਰਵਿੰਦ ਕੇਜਰੀਵਾਲ ਆਪ ਕਹਿੰਦਾ ਕਿ ਮੈਂ ਆਰਟੀਆਈ ਐਕਟਿਵਿਸਟ ਰਿਹਾ ਸੀ ਔਰ ਇਸ ਨੂੰ ਮੈਗਾਸੈਸੀ ਇੰਟਰਨੈਸ਼ਨਲ ਅਵਾਰਡ ਦਿੱਤਾ ਗਿਆ ਕਿ ਤੂੰ ਆਰਟੀਆਈ ਦੇ ਵਿੱਚ ਚੰਗਾ ਕੰਮ ਕੀਤਾ। ਅੱਜ ਇਹਨਾਂ ਨੂੰ ਆਰਟੀਆਈ ਵੀ ਮਾੜੀ ਲੱਗਦੀ ਆ, ਆਰਟੀਆਈ ਦੇ ਐਕਟਿਵਿਸਟ ਵੀ ਮਾੜੇ ਲੱਗਦੇ ਆ, ਅੱਜ ਇਹਨਾਂ ਨੂੰ ਆਜ਼ਾਦ media ਵੀ ਮਾੜਾ ਲੱਗਦਾ। ਔਰ ਐਡੀ ਹਾਸੋਹੀਣੀ FIR ਅਗਰ ਤੁਸੀਂ ਪੜੋਗੇ, ਕਿਉਂਕਿ ਇਹਨਾਂ ਪੱਤਰਕਾਰਾਂ ਨੇ ਇੱਕ ਸਿਰਫ ਪੋਸਟ ਸ਼ੇਅਰ ਕੀਤੀ ਆ ਕਿ ਜਦੋਂ ਭਗਵੰਤ ਮਾਨ ਜਾਪਾਨ ਗਿਆ ਹੋਇਆ ਸੀਗਾ ਫੋਰਨ ਟੂਰ ਤੇ ਦਸ ਦਿਨ ਲਈ, ਉਹਦਾ ਸਰਕਾਰੀ ਹੈਲੀਕਾਪਟਰ ਇੱਥੇ ਪੰਜਾਬ ਦੇ ਵਿੱਚ ਯੂਜ਼ ਕੀਤਾ ਜਾ ਰਿਹਾ ਸੀਗਾ। ਔਰ ਇਹਨਾਂ ਨੇ ਸਿਰਫ ਇੰਨਾ ਕਿਹਾ ਕਿ ਇਹ ਕੋਈ ਹੋਰ ਵਿਅਕਤੀ ਇਸ ਹੈਲੀਕਾਪਟਰ ਦਾ ਇਸਤੇਮਾਲ ਕਰ ਰਿਹਾ। ਇਸ FIR 'ਚ ਉਹਨਾਂ ਨੇ ਮੰਨ ਲਿਆ ਕਿ ਹੈਲੀਕਾਪਟਰ ਕੋਈ ਹੋਰ ਯੂਜ਼ ਕਰ ਰਿਹਾ ਸੀਗਾ, ਲੇਕਿਨ ਕਿਉਂਕਿ ਜਿਹੜਾ ਵਿਅਕਤੀ ਯੂਜ਼ ਕਰ ਰਿਹਾ ਸੀਗਾ ਉਹ ਇੱਕ ਕਨਸਟੀਟਿਊਸ਼ਨਲ ਪੋਸਟ ਤੇ ਵਿਰਾਜਮਾਨ ਸੀਗਾ, ਇਸ ਕਰਕੇ ਇਹਨਾਂ ਨੇ ਗਲਤ ਭਰਮ ਫੈਲਾਇਆ, ਝੂਠ ਬੋਲਿਆ ਔਰ FIR ਦੀ ਉਹ ਧਾਰਾ ਲਾਈ ਆ ਕਿ ਇਸ ਤਰ੍ਹਾਂ ਦੇ ਕਰਨ ਨਾਲ ਪੰਜਾਬ ਦੇ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਪੈਦਾ ਹੋ ਸਕਦਾ, ਬਗਾਵਤ ਹੋ ਸਕਦੀ ਆ। ਮਤਲਬ ਸਿਰਫ ਇੱਕ ਪੋਸਟ ਸ਼ੇਅਰ ਕਰਨ ਨਾਲ ਜਾਂ ਇਹ ਪੁੱਛਣ ਨਾਲ ਕਿ ਪੰਜਾਬ ਦੇ ਸਰਕਾਰ ਦਾ ਹੈਲੀਕਾਪਟਰ ਭਗਵੰਤ ਮਾਨ ਚੀਫ ਮਿਨਿਸਟਰ ਦੀ ਗੈਰ ਗੈਰ ਹਾਜ਼ਰੀ ਵਿੱਚ ਕੌਣ ਇਸਤੇਮਾਲ ਕਰ ਰਿਹਾ, ਉਹਦੇ ਨਾਲ ਪੰਜਾਬ ਦੇ ਵਿੱਚ ਬਹੁਤ ਵੱਡੀ ਦਹਿਸ਼ਤ ਪੈ ਜਾਵੇ ਲੋਕਾਂ 'ਚ ਔਰ ਪੰਜਾਬ ਦੇ ਵਿੱਚ ਬਗਾਵਤ ਹੋ ਸਕਦੀ, ਕਿਉਂਕਿ ਪੰਜਾਬ ਇੱਕ ਬਾਰਡਰ ਸਟੇਟ ਹੈ। ਇਹਦੇ ਨਾਲੋਂ ਜ਼ਿਆਦਾ ਮਨਘੜਤ, ਬੇਬੁਨਿਆਦ, ਝੂਠੀ ਔਰ ਕਾਇਰਤਾ ਵਾਲੀ ਐਫ ਆਈ ਆਰ ਨਹੀਂ ਦਰਜ ਕੀਤੀ ਜਾ ਸਕਦੀ। ਔਰ ਇਹ ਸਿੱਧਾ ਸਿੱਧਾ ਅਟੈਂਪਟ ਆ ਭਗਵੰਤ ਮਾਨ ਦਾ, ਸਰਕਾਰ ਦਾ, ਕਿ ਕਿਸੇ ਤਰੀਕੇ ਨਾਲ ਕੋਈ ਵੀ ਆਜ਼ਾਦ media, ਕਿਉਂਕਿ ਸਾਰੇ ਇੰਡੀਪੈਂਡੈਂਟ media ਦੇ ਸਾਡੇ ਸਤਿਕਾਰਯੋਗ ਵੀਰ ਨੇ, ਕੋਈ ਵੀ ਆਜ਼ਾਦ media ਸਾਡੀ ਸਰਕਾਰ ਦੇ ਖਿਲਾਫ ਕੋਈ ਲਿਖਣ ਦਾ, ਪੁੱਛਣ ਦੀ ਕੋਈ ਹਿੰਮਤ ਨਾ ਕਰ ਸਕੇ। ਅੱਜ ਪੰਜਾਬ ਦੇ ਵਿੱਚ ਮੇਰੇ ਵੀਰੋ, ਅੱਜ ਮੇਨ ਸਟ੍ਰੀਮ media ਸਾਰਾ ਜਿਹੜਾ ਉਹ ਜਾਂ ਝੁਕ ਗਿਆ ਡਰਦਾ ਤੇ ਜਾਂ ਉਹ ਵਿਕ ਗਿਆ। ਔਰ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਬੀਜੇਪੀ ਨੂੰ ਤਾਂ ਬੜਾ ਕੋਸਦੇ ਨੇ ਕਿ ਜੀ ਬੀਜੇਪੀ ਦੀ ਸਰਕਾਰ ਨੇ ਸਾਰੇ ਦੇਸ਼ ਵਿੱਚ ਨੈਸ਼ਨਲ media ਨੂੰ ਗੋਦੀ media ਬਣਾ ਦਿੱਤਾ। ਉਹਨਾਂ ਨੂੰ ਇੰਨੇ ਕੁ ਪੈਸੇ ਦੇ ਦਿੱਤੇ ਨੇ ਕਿ ਉਹ ਸਿਰਫ ਸਰਕਾਰ ਦੀ ਆਵਾਜ਼ ਬੋਲਦੇ, ਉਹਦਾ ਨਾਂ ਰੱਖ ਦਿੱਤਾ ਗੋਦੀ media, ਔਰ ਬਣਿਆ ਵੀ ਹੋਇਆ ਨੈਸ਼ਨਲ ਲੈਵਲ ਦੇ ਉੱਤੇ, there is no doubt about that. ਪਰ ਮੈਂ ਕੇਜਰੀਵਾਲ ਤੇ ਭਗਵੰਤ ਨੂੰ ਪੁੱਛਣਾ ਚਾਹੁੰਦਾ ਕਿ ਕੀ ਪੰਜਾਬ ਦੇ ਵਿੱਚ ਕੇਜੀ media ਨਹੀਂ ਬਣਿਆ? ਹੋਰ ਹੋਰ ਕੇਜੀ media ਕਿਸ ਨੂੰ ਕਹਾਂਗੇ? ਕਿ ਤੁਸੀਂ ਅੰਗਰੇਜ਼ੀ ਦੀ ਇੱਕ ਕੋਟ ਹੈ ਕਿ ਕੈਰੇਟ ਐਂਡ ਸਟਿਕ ਪਾਲਿਸੀ, ਇਹ ਸਾਰੇ ਮੇਨ ਸਟ੍ਰੀਮ media ਨੂੰ ਤੁਸੀਂ ਲਾਲਚ ਦਿੱਤਾ, ਬਹੁਤ ਵੱਡੇ ਵੱਡੇ ਪੈਸੇ ਦਿੱਤੇ ਇਸ਼ਤਿਹਾਰਾਂ ਵਿੱਚ। ਸਾਡੇ ਪੰਜਾਬ ਦਾ ਸੈਂਕੜੇ ਹਜ਼ਾਰਾਂ ਕਰੋੜ ਰੁਪਇਆ ਤੁਸੀਂ ਪਿਛਲੇ ਚਾਰ ਸਾਲ ਵਿੱਚ ਇਹਨਾਂ ਲੋਕਾਂ ਨੂੰ ਟੁਕੜਿਆਂ ਦੀ ਸ਼ਕਲ ਵਿੱਚ ਪਾਤਾ ਤਾਂ ਕਿ ਉਹ ਤੁਹਾਡੇ ਖਿਲਾਫ ਕੁਝ ਨਾ ਲਿਖਣ, ਤੁਹਾਡੇ ਖਿਲਾਫ ਕੁਝ ਨਾ ਬੋਲਣ। ਇਹ ਹੋ ਗਿਆ ਸਾਰਾ ਵਿਕਾਊ media ਤੇ ਕੇਜੀ media. ਤੇ ਦੂਸਰੇ ਪਾਸੇ ਆ ਗਿਆ ਹੁਣ ਜਿਹੜਾ ਆਜ਼ਾਦ media ਸੀਗਾ, ਉਹਨੂੰ ਕਹਿੰਦੇ ਕੈਰੇਟ ਐਂਡ ਸਟਿਕ, ਜਿਹੜਾ ਤਾਂ ਗਾਜਰ ਨਾ ਮੰਨ ਗਿਆ ਉਹਨੂੰ ਗਾਜਰ ਦੇ ਦਿਓ ਤੇ ਜਿਹੜਾ ਨਹੀਂ ਮੰਨਿਆ ਤਾਂ ਉਹਨੂੰ ਡੰਡਾ ਚੜਾਓ। ਇਹਨਾਂ ਦੇ ਖਿਲਾਫ ਅੱਜ ਡੰਡਾ ਵਰਤਿਆ ਗਿਆ ਮੇਰੇ ਵੀਰੋ, ਸਟਿਕ ਦੀ ਪਾਲਿਸੀ ਵਰਤੀ ਗਈ। ਤਾਂ ਹੀ ਮੈਂ ਕਹਿ ਰਿਹਾ ਪੰਜਾਬ ਦੇ ਵਿੱਚ ਕਿ ਪੰਜਾਬ ਅੱਜ ਪੁਲਿਸ ਸਟੇਟ ਆ। ਅੱਜ ਇੱਥੇ ਤੁਸੀਂ ਆਪਣੀ ਆਜ਼ਾਦ ਗੱਲ ਨਹੀਂ ਰੱਖ ਸਕਦੇ, ਤੁਸੀਂ ਕਿਸੇ ਸਰਕਾਰ ਦੇ ਖਿਲਾਫ ਇੱਕ ਸ਼ਬਦ ਨਹੀਂ ਤੁਸੀਂ ਬੋਲ ਸਕਦੇ, ਤੇ ਫਿਰ ਬੀਜੇਪੀ ਦੇ ਤੇ ਕੇਜਰੀਵਾਲ ਦੇ ਕਾਰਜਸ਼ੈਲੀ ਵਿੱਚ ਕੀ ਅੰਤਰ ਹੈ ਜੀ? ਇੱਕੋ ਗੱਲ ਹੋ ਗਈ, ਇੱਕੋ ਇੱਕੋ ਸਿੱਕੇ ਦੇ ਦੋ ਪਹਿਲੂ ਆ। ਔਰ ਮੈਂ ਇਸ ਗੱਲ ਦੀ ਸਖਤ ਸ਼ਬਦਾਂ 'ਚ ਆਲੋਚਨਾ ਕਰਦੇ, ਸਾਡੀ ਕਾਂਗਰਸ ਪਾਰਟੀ ਇਹਦੀ ਹਰ ਝੂਠੇ ਪਰਚੇ ਦੀ ਡਟ ਕੇ ਵਿਰੋਧ ਕਰੇਗੀ। ਤੁਸੀਂ ਦੇਖਿਆ ਪਿਛਲੇ ਦਿਨਾਂ 'ਚ ਕਿਵੇਂ ਮੇਰੀ ਆਵਾਜ਼ ਨੂੰ ਵਿਧਾਨ ਸਭਾ ਦੇ ਅੰਦਰ ਦਬਾਇਆ ਗਿਆ ਔਰ ਇਹ ਕਹਿੰਦੇ ਅਸੀਂ live ਦਿਖਾਉਣੇ ਪ੍ਰੋਸੀਡਿੰਗਸ। ਖਹਿਰਾ ਵੈਲ ਵਿੱਚ ਖੜਾ, ਮੇਰੇ ਨਾਲ ਸਾਰੇ ਕਾਂਗਰਸ ਪਾਰਟੀ ਦੇ ਐਮਐਲਏਜ਼ ਵੈਲ 'ਚ ਖੜੇ ਨੇ, ਨਾਰੇ ਲੱਗ ਰਹੇ ਨੇ, ਧੱਕਾ ਮੁੱਕੀ ਹੋ ਰਹੀ ਆ, ਮਾਰਸ਼ਲ ਦਿਖਾ ਰਹੇ ਨੇ, ਲੇਕਿਨ ਵੈਲ ਦਾ ਤਾਂ ਕੋਈ ਸੀਨ ਹੀ ਨਹੀਂ ਦਿਖਾਇਆ ਗਿਆ। ਇਹਦਾ ਮਤਲਬ ਕਿ ਸਾਰਾ ਮੇਨ ਸਟ੍ਰੀਮ media ਜਿਹੜਾ ਉੱਥੇ ਬੈਠਾ ਸੀਗਾ, ਉਹ ਇਹਨਾਂ ਨੂੰ ਹਦਾਇਤ ਸੀਗੀ ਕਿ ਤੁਸੀਂ ਕਿਸੇ ਵੀ ਆਪੋਜੀਸ਼ਨ ਲੀਡਰ ਨੂੰ ਜਾਂ ਵੈਲ ਵਿੱਚ ਪੈਂਦੀ ਖੱਪ ਨੂੰ ਨਹੀਂ ਤੁਸੀਂ ਦਿਖਾਉਣਾ। ਤੇ ਫਿਰ ਆਜ਼ਾਦ media ਕਿੱਥੋਂ ਰਹਿ ਗਿਆ ਜੀ?
ਅਗਰ ਇਹੀ ਖੱਪ ਪਾਰਲੀਮੈਂਟ 'ਚ ਪੈਂਦੀ ਆ ਜਾਂ ਰਾਜ ਸਭਾ 'ਚ ਪੈਂਦੀ ਆ, ਤੇ ਜਿਹੜੇ live ਟੈਲੀਵਿਜ਼ਨ ਚੈਨਲ ਦਿਖਾਉਂਦੇ ਨੇ, ਉਹ ਸਾਰਾ ਦਿਖਾ ਰਹੇ ਨੇ ਕਿ ਵੈਲ ਵਿੱਚ ਐਮਐਲਏ ਖੜੇ ਨੇ ਤੇ ਸ਼ੋਰ ਮਚਾ ਰਹੇ ਨੇ, ਐਮਪੀ ਤੇ ਵਿਰੋਧ ਕਰ ਰਹੇ ਨੇ, ਲੇਕਿਨ ਇੱਥੇ ਤਾਂ ਇਹ ਵੀ ਨਹੀਂ ਦਿਖਾਇਆ ਗਿਆ। ਮਾਈਕ ਇਹਨਾਂ ਦੇ ਹੱਥ ਵਿੱਚ ਨੇ, ਕੈਮਰਾ ਇਹਨਾਂ ਦੇ ਹੱਥ ਵਿੱਚ ਆ, ਤੇ ਫਿਰ ਇਹ live ਕਿੱਦਾਂ ਮੰਨਿਆ ਗਿਆ ਜੀ ਸਾਰਾ? ਇਹਦਾ ਮਤਲਬ ਇਹ ਸਾਰਾ ਬੋਗਸ live ਚੱਲ ਰਿਹਾ ਪੰਜਾਬ ਦੀ ਵਿਧਾਨ ਸਭਾ ਦਾ। ਲੇਕਿਨ ਜੋ ਅੱਜ ਇਹਨਾਂ ਨੇ ਪੱਤਰਕਾਰਾਂ ਦੇ ਖਿਲਾਫ ਪਰਚਾ ਦਰਜ ਕੀਤਾ ਵਾ, ਇਹ ਸਰਾਸਰ ਪੁਲਿਸ ਸਟੇਟ ਦਾ ਇੱਕ ਮੁਜ਼ਾਹਰਾ ਕਰਦੀ ਹੈ ਪੰਜਾਬ ਦੀ ਸਰਕਾਰ, ਭਗਵੰਤ ਮਾਨ ਦੀ ਸਰਕਾਰ, ਔਰ ਇਸ ਨੂੰ ਮੈਂ ਅਨਡਿਕਲੇਅਰਡ ਐਮਰਜੈਂਸੀ ਕਰਾਰ ਦਿੰਦਾ ਵਾਂ। ਤੇ ਮੈਂ ਇਹੀ ਕਹਿ ਸਕਦਾ, ਮੈਨੂੰ ਬੜਾ ਦੁੱਖ ਆ ਕਿ ਅੱਜ ਸਾਡੇ ਪੰਜਾਬ ਦੇ ਵਿੱਚ ਕਿਸੇ ਨੂੰ ਬੋਲਣ ਦੀ ਵੀ ਇਜਾਜ਼ਤ ਨਹੀਂ ਗੀ। ਫਿਰ ਲਾ ਦਿਓ ਫੋਟੋਆਂ ਸ਼ਹੀਦ ਭਗਤ ਸਿੰਘ ਦੀਆਂ ਤੇ ਲਾ ਦਿਓ ਫੋਟੋਆਂ ਬਾਬਾ ਸਾਹਿਬ ਅੰਬੇਦਕਰ ਦੀਆਂ। ਆਪਣੇ ਦਿਲ ਤੇ ਹੱਥ ਰੱਖ ਕੇ ਭਗਵੰਤ ਮਾਨ ਇੱਕ ਵਾਰ ਦੱਸ ਕਿ ਅਗਰ ਇਹ ਬੰਦੇ ਜੀਂਦੇ ਹੁੰਦੇ ਅੱਜ, ਤੇ ਕੀ ਆਜ਼ਾਦ media ਤੇ ਪੱਤਰਕਾਰਾਂ ਤੇ ਇਸ ਤਰੀਕੇ ਨਾਲ ਝੂਠੇ ਪਰਚੇ ਦਰਜ ਕਰਕੇ ਉਹਨਾਂ ਤੇ ਦਹਿਸ਼ਤ ਪਾਉਂਦੇ, ਉਹਨਾਂ ਦੀ ਜ਼ੁਬਾਨ ਬੰਦ ਕਰਾਉਂਦੇ, ਉਹਨਾਂ ਦੀ ਕਲਮ ਨੂੰ ਤੋੜਦੇ? ਤੁਸੀਂ ਤਾਂ ਕੋਈ ਯਾਰ ਕੋਈ ਕਸਰ ਹੀ ਨਹੀਂ ਛੱਡੀ। ਇਸ ਲਈ ਮੇਰੀ ਸਾਡੀ ਮੰਗ ਹੈ ਪੰਜਾਬ ਦੇ ਲੋਕਾਂ ਦੀ ਕਿ ਇਸ ਝੂਠੇ ਪਰਚੇ ਨੂੰ ਤੁਰੰਤ ਰੱਦ ਕੀਤਾ ਜਾਵੇ ਔਰ ਇਹਨਾਂ ਪੱਤਰਕਾਰਾਂ ਦੇ ਕੋਲੋਂ ਤੇ ਇਹਨਾਂ ਆਰਟੀਆਈ ਦੇ ਕਾਰਕੁਨ ਕਾਰਕੁਨਾਂ ਦੇ ਕੋਲੋਂ ਤੇ ਜਿਨ੍ਹਾਂ ਸੱਤ ਬੰਦਿਆਂ ਦੇ ਹੋਰ ਨਾਮ ਦਰਜ ਕੀਤੇ, ਇਹਨਾਂ ਕੋਲੋਂ ਮਾਫੀ ਮੰਗੀ ਜਾਵੇ। ਔਰ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਕਹੂੰਗਾ ਕਿ ਅਗਰ ਕੋਈ ਜਥੇਬੰਦੀ ਉੱਠ ਕੇ, ਕਿਉਂਕਿ ਅਸੀਂ ਅਸੀਂ ਕਾਲ ਦਿਆਂਗੇ ਤੇ ਐਂ ਲੱਗੇਗਾ ਕਿ ਇੱਕ ਸਿਆਸੀ ਪਾਰਟੀ ਵੱਲੋਂ ਕਾਲ ਆ, ਅਗਰ ਕੋਈ ਕਾਲ ਦਿੱਤੀ ਜਾਂਦੀ ਆ ਤਾਂ ਸਾਰੇ ਪੰਜਾਬ ਦੇ ਲੋਕਾਂ ਨੂੰ ਕਹੂੰਗਾ ਕਿ ਆਓ ਤਗੜੇ ਹੋ ਕੇ, ਜਿਵੇਂ ਪਹਿਲਾਂ ਆਪਾਂ ਪਰਚੇ ਰੱਦ ਕਰਾਏ ਨੇ ਪੱਤਰਕਾਰਾਂ ਦੇ ਖਿਲਾਫ, ਉਦਾਂ ਹੀ ਇਸੇ ਤਰ੍ਹਾਂ ਪਬਲਿਕ ਪ੍ਰੈਸ਼ਰ ਦਾ ਇਸਤੇਮਾਲ ਕਰਕੇ ਆਪਾਂ ਇਹ ਕੇਸ ਜਿਹੜੇ ਨੇ ਝੂਠੇ, ਇਹ ਰੱਦ ਕਰਾਈਏ। ਅਸੀਂ ਸਾਰੇ ਪਹੁੰਚਾਂਗੇ, ਮੈਂ ਨਾਲ ਆ। ਸਾਡੀ ਪਾਰਟੀ ਕਾਂਗਰਸ ਦੀ ਪ੍ਰਿੰਸੀਪਲ ਆਪੋਜੀਸ਼ਨ ਪਾਰਟੀ ਪੰਜਾਬ ਦੀ, ਅਸੀਂ ਇਹਨਾਂ ਪੱਤਰਕਾਰਾਂ ਦੇ ਨਾਲ, ਆਜ਼ਾਦ media ਦੇ ਨਾਲ ਖੜੇ ਆ, ਵਿਕਾਊ media ਦੇ ਖਿਲਾਫ ਖੜੇ ਆ ਔਰ ਕੇਜਰੀਵਾਲ ਤੇ ਭਗਵੰਤ ਮਾਨ ਨੂੰ ਕਵਾਂਗੇ ਇਹ ਝੂਠੀ, ਬੇਬੁਨਿਆਦ ਔਰ ਬਦਲਾਖੋਰੀ ਵਾਲੀ ਐਫ ਆਈ ਆਰ ਤੁਰੰਤ ਰੱਦ ਕੀਤੀ ਜਾਵੇ। ਅਗਰ ਤੁਹਾਨੂੰ ਮੇਰੀਆਂ ਗੱਲਾਂ ਠੀਕ ਲੱਗੀਆਂ ਤਾਂ ਇਸ video ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਤਾਂ ਕਿ ਪਾਵਰ ਕੋਰੀਡੋਰਸ ਪਹੁੰਚੇ ਤੇ ਇਹਨਾਂ ਪਤਾ ਲੱਗੇ ਕਿ ਪੰਜਾਬ ਦੇ ਲੋਕ ਨਾ ਕਾਇਰ ਨੇ, ਨਾ ਡਰਪੋਕ ਨੇ, ਤੁਹਾਡੇ ਹਰ ਕੀਤੇ ਹੋਏ ਗਲਤ ਕੰਮ ਦਾ ਡਟ ਕੇ ਵਿਰੋਧ ਕਰਨਗੇ।
ਬੜੀ ਦੁੱਖ ਦੀ ਗੱਲ ਹੈ ਕਿ ਉਹ ਸਰਕਾਰ, ਉਹ ਪਾਰਟੀ ਜਿਹੜੀ ਲੋਕਾਂ ਨੂੰ ਪਾਰਦਰਸ਼ਤਾ ਦਾ ਪਾਠ ਪੜ੍ਹਾਉਣ ਆਈ ਸੀਗੀ, ਲੋਕਾਂ ਨੂੰ ਸਵਾਲ ਪੁੱਛਣ ਦੀ ਆਦਤ ਪਾਉਣ ਆਈ ਸੀਗੀ, ਜਦੋਂ ਉਹਨਾਂ ਦੀ ਤਿੰਨ ਚਾਰ ਸਾਲ ਦੀ ਕਾਰਕਰਦਗੀ ਤੇ ਜਾਂ ਕਾਰਗੁਜ਼ਾਰੀ ਤੇ ਲੋਕਾਂ ਨੇ ਸਵਾਲ ਪੁੱਛਣੇ ਸ਼ੁਰੂ ਕੀਤੇ ਜਾਂ ਖਾਸ ਤੌਰ ਤੇ media ਨੇ ਪੁੱਛਣੇ ਸ਼ੁਰੂ ਕੀਤੇ, ਤਾਂ ਅਲੱਗ-ਅਲੱਗ ਤਰੀਕਿਆਂ ਨਾਲ, ਚਾਹੇ ਉਹ ਮਤਲਬ ਸੋਸ਼ਲ ਐਕਟਿਵਿਸਟ ਹੋਣ, ਚਾਹੇ ਪੋਲੀਟੀਕਲ ਐਕਟਿਵਿਸਟ ਹੋਣ, ਚਾਹੇ ਪੱਤਰਕਾਰ ਭਾਈਚਾਰੇ ਨੂੰ ਸੰਬੰਧ ਰੱਖਣ ਵਾਲੇ ਲੋਕ ਹੋਣ, ਤਾਂ ਉਹਨਾਂ ਨੇ ਸਰਕਾਰ ਨੇ ਕੋਈ ਤਸ਼ੱਦਦ ਕਰਨ ਜਾਂ ਉਹਨਾਂ ਨੂੰ ਤੰਗ ਪਰੇਸ਼ਾਨ ਕਰਨ ਦੀ ਕੋਈ ਕਸਰ ਬਾਕੀ ਨਹੀਂ ਛੱਡੀ। ਸਭ ਤੋਂ ਜੋ ਨੇੜਲੀ ਜਿਹੜੀ ਗੱਲ ਹੈ, ਜਿਹੜੀ ਕੱਲ੍ਹ ਹੀ ਵਾਪਰੀ ਹੈ, ਉਹ ਹੈਗੀ ਕਿ ਪੰਜਾਬ ਦੇ ਇੱਕ ਆਰਟੀਆਈ ਐਕਟਿਵਿਸਟ, ਜਿਨ੍ਹਾਂ ਨੇ ਪਿਛਲੇ ਤਿੰਨ ਚਾਰ ਸਾਲ ਤੋਂ ਲਗਾਤਾਰ ਸਰਕਾਰ ਨੂੰ ਨੰਗਿਆਂ ਕੀਤਾ, ਸਰਕਾਰ ਦੀਆਂ ਕਮੀਆਂ ਤੇ ਉਂਗਲ ਰੱਖੀ ਹੈ, ਕਮਜ਼ੋਰੀਆਂ ਤੇ ਉਂਗਲ ਰੱਖੀ ਹੈਗੀ ਹੈ ਔਰ ਸਵਾਲ ਨੂੰ ਸਰਕਾਰ ਨੂੰ ਸਵਾਲ ਕੀਤੇ ਹੈਗੇ ਹੈ, ਮਾਨਿਕ ਗੋਇਲ ਜੀ ਮਾਨਸਾ ਤੋਂ ਤੇ ਮਿੰਟੂ ਗਰਸਰੀਆ, ਜਿਹੜੇ ਕਿ ਨਾਮੀ ਗ੍ਰਾਮੀ ਪੱਤਰਕਾਰ ਨੇ, ਜਿਨ੍ਹਾਂ ਨੇ ਹਮੇਸ਼ਾ ਸੱਚ ਦੀ ਗੱਲ ਕਹੀ ਹੈ ਔਰ ਸਰਕਾਰ ਨੂੰ ਸਵਾਲ ਪੁੱਛਣ ਦੀ ਜੁਰਤ ਦਿਖਾਈ ਹਮੇਸ਼ਾ, ਉਹਨਾਂ ਨੂੰ ਅਤੇ ਮਨਿੰਦਰਜੀਤ ਸਿੰਘ ਜਿਹੜੀ ਲੋਕ ਆਵਾਜ਼ ਚੈਨਲ, ਜਿਸ ਉਹਨਾਂ ਜਿਹਨਾਂ ਦੇ ਪਹਿਲਾਂ ਵੀ ਸਰਕਾਰ ਦੀ ਅੱਖ ਸੀਗੀ, ਪਹਿਲਾਂ ਵੀ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਗਿਆ, ਇੱਕ ਉਹਨਾਂ ਨੂੰ ਤੇ ਉਹਨਾਂ ਨਾਲ ਲੱਗਦੇ ਸੱਤ ਹੋਰ ਪੱਤਰਕਾਰ ਭਾਈਚਾਰੇ ਨਾਲ ਸੰਬੰਧ ਰੱਖਣ ਵਾਲੇ ਲੋਕਾਂ ਨੂੰ ਜਾਂ ਜਿਹੜੇ ਐਕਟਿਵਿਸਟ ਹੈਗੇ ਆ, ਸਰਗਰਮ ਜਿਹੜੇ ਨਾਗਰਿਕ ਹੈਗੇ ਆ, ਉਹਨਾਂ ਤੇ ਜਿਹੜਾ ਜ਼ਬਰਦਸਤ ਸ਼ਿਕੰਜਾ ਖਿੱਚ ਕੇ ਇੱਕ ਕੇਸ ਦਰਜ ਕਰ ਦਿੱਤਾ ਹੈਗਾ ਹੈ, ਜੇ ਜਿਸੇ ਦੇਨ ਉਹਨਾਂ ਨੂੰ ਮਤਲਬ ਉਹਨਾਂ ਦੇ ਉਹਨਾਂ ਦੇ ਕੰਮ ਕਰਨ ਤੇ ਰੋਕ ਰੋਕ ਲਾਉਣ ਵਾਲੀ ਗੱਲ ਹੈ, ਉਹਨਾਂ ਗਲਾ ਘੁੱਟਣ ਵਾਲੀ ਗੱਲ ਹੈ। ਜਿਹੜੀ ਸੱਚ ਦੀ ਆਵਾਜ਼ ਨਸ਼ਰ ਕਰਨ ਵਾਲੇ, ਸਰਕਾਰ ਨੂੰ ਸਵਾਲ ਪੁੱਛਣ ਵਾਲੇ ਪੱਤਰਕਾਰ, ਆਰਟੀਆਈ ਐਕਟਿਵਿਸਟ, ਉਹਨਾਂ ਦੇ ਇਹ ਜਿਹੜਾ ਸਰਕਾਰ ਨੇ ਕੇਸ ਦਰਜ ਕੀਤਾ ਹੈਗਾ, ਸਾਰੇ ਪੰਜਾਬੀਆਂ ਨੂੰ ਜਮਹੂਰੀਅਤ ਦੀ ਖਾਤਰ, media ਦੀ ਆਜ਼ਾਦੀ ਦੀ ਖਾਤਰ ਅਤੇ ਆਪਣੇ ਹੱਕਾਂ ਦੀ ਖਾਤਰ ਜਿਹੜੇ ਇਹ ਇਹਨਾਂ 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 ਜਿਹੜੀ ਜਿਹੜਾ ਇਹਨਾਂ ਦੇ ਖਿਲਾਫ ਕੇਸ ਦਰਜ ਹੋਇਆ, ਉਸ ਦਾ ਵਿਰੋਧ ਕਰਨਾ ਚਾਹੀਦਾ ਹੈਗਾ। ਚਾਰ ਤਰੀਕ ਨੂੰ chandigarh ਵਿਖੇ ਇੱਕ ਮੁਜ਼ਾਹਰਾ ਵੀ ਰੱਖਿਆ ਗਿਆ ਹੈਗਾ, ਅਸੀਂ ਸਾਰੇ ਉਸ ਵਿੱਚ ਸ਼ਾਮਲ ਵੀ ਹੋਵਾਂਗੇ ਔਰ ਮੈਂ ਸਮੂਹ ਪੰਜਾਬੀ ਨੂੰ ਅਪੀਲ ਕਰਦਾ ਕਿ ਉਹ ਜਮਹੂਰੀਅਤ ਦੀ ਖਾਤਰ, ਜਮਹੂਰੀ ਲੋਕਾਂ ਦੇ ਜਮਹੂਰੀ ਹੱਕਾਂ ਦੀ ਖਾਤਰ ਔਰ ਸਰਕਾਰ ਨੂੰ ਆਪਣੀਆਂ ਕਾਰਕਰਦਗੀਆਂ ਵਾਸਤੇ, ਆਪਣੇ ਕਾਰਗੁਜ਼ਾਰੀਆਂ ਵਾਸਤੇ ਜਵਾਬਦੇਹ ਬਣਾਉਣ ਵਾਸਤੇ, ਸਵਾਲ ਜਿਹੜਾ ਕਰਨ ਦਾ ਹੱਕ ਹੈਗਾ ਉਹਨੂੰ ਬਚਾਉਣ ਵਾਸਤੇ ਉਹ ਉਹ ਸਾਰੇ ਇਸ ਇਸ ਇਹਨਾਂ ਇਸ ਕੇਸਾਂ ਦਾ ਵਿਰੋਧ ਕਰਨ ਔਰ chandigarh ਵਿਖੇ ਚਾਰ ਤਰੀਕ ਨੂੰ ਜ਼ਰੂਰ ਸਾਰੇ ਪਹੁੰਚਣ।